ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਸਵੇਰ ਦਾ ਨੌ ਵਜੇ ਦਾ, ਨੌ ਵੱਜ ਚੁੱਕੇ ਨੇ ਤੇ ਕੰਮ ਇੰਨੀ ਸਪੀਡ ਸਲੋ ਹੋ ਜਾਂਦੀ ਠੰਡ ਕਰਕੇ ਨਾ, ਕੰਮਾਂ ਦੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ। ਪਹਿਲਾਂ ਸਵੇਰੇ ਮੌਸਮ ਠੀਕ ਸੀਗਾ, ਮੈਂ ਧਨੀਆ ਤੋੜ ਕੇ ਲੈ ਕੇ ਗਈ ਹਾਂ ਬਾੜੀ ਚੋਂ, ਤੇ ਉਸ ਤੋਂ ਬਾਅਦ ਹੁਣ ਇੰਨੀ ਧੁੰਦ ਪੈ ਰਹੀ ਹੈ, ਪਿੱਛੇ ਕੁਛ ਵੀ ਨਹੀਂ ਦਿਖ ਰਿਹਾ, ਇੰਨੀ ਧੁੰਦ ਡਿੱਗਣ ਲੱਗੀ ਹੁਣ। ਤੇ ਟਾਈਮ ਹੋ ਰਿਹਾ ਨੌ ਵਜੇ ਦਾ, ਸਬਜ਼ੀ ਬਣ ਚੁੱਕੀ ਹੈ, ਆਟਾ ਗੁੰਨਿਆ ਪਿਆ, ਬਸ ਜਦੋਂ ਫੁਲਕਾ ਖਾਣਗੇ ਮੈਂ ਫੁਲਕਾ ਬਣਾ ਦੂੰਗੀ। ਤੇ ਮੈਂ ਆਪਣੇ ਬ੍ਰੇਕਫਾਸਟ ਲਈ ਸੋਕ ਕਰੇ ਨੇ ਓਟਸ, ਓਟ ਮੀਲ ਬਣਾਉਂਗੀ ਅੱਜ। ਈਜ਼ੀ ਆਪਸ਼ਨ ਰੱਖੀ ਹੈ ਓਟ ਮੀਲ ਦੀ, ਕਿਉਂਕਿ ਕਈ ਦਿਨ ਹੋ ਗਏ ਮੈਂ ਓਟ ਮੀਲ ਬ੍ਰੇਕਫਾਸਟ ਵਿੱਚ ਲਿਆ ਨਹੀਂ, ਅੱਜ ਓਟ ਮੀਲ ਲਊਂਗੀ। ਤੇ ਕੱਪੜੇ ਧੋਣੇ ਸੀ, ਵੇਟ ਕਰ ਰਹੀ ਹਾਂ ਮੌਸਮ ਦੀ। ਪਹਿਲਾਂ ਮੈਨੂੰ ਆਏਂ ਸੀ ਧੁੱਪ ਚੜੂਗੀ ਧੋਵਾਂਗੇ, ਪਰ ਹੁਣ ਧੁੱਪ ਲੇਟ ਚੜੂਗੀ। ਜੇ ਫੁੱਲੀ ਮਸ਼ੀਨ 'ਚ ਪਾਉਣੇ ਹੁੰਦੇ ਫਿਰ ਤਾਂ ਮੈਂ ਲੋਡ ਲਗਾ ਦਿੰਦੀ, ਪਰ ਮੈਂ ਧੋਣੇ ਸੈਮੀ 'ਚ ਨੇ, ਕਿਉਂਕਿ ਇੰਨੇ ਜ਼ਿਆਦਾ ਨਹੀਂ ਹੈਗੇ ਕੱਪੜੇ, ਥੋੜ੍ਹੇ ਨੇ, ਸੈਮੀ 'ਚ ਹੀ ਧੋਊਂਗੀ। ਉਸ ਕਰਕੇ ਫਿਰ ਵੇਟ ਕਰ ਰਹੀ ਹਾਂ ਵੀ ਹਜੇ ਥੋੜ੍ਹਾ ਜਿਹਾ ਮੌਸਮ ਠੀਕ ਹੋ, ਧੁੱਪ ਚੜੂ ਫੇਰ ਹੀ ਧੋਊਂਗੀ। ਠੰਡ ਵਿੱਚ ਵੀ ਪਾਣੀ 'ਚ ਹੱਥ ਮਾਰਿਆ ਤਾਂ ਕੋਈ ਫਾਇਦਾ ਨਹੀਂ, ਬਿਮਾਰ ਹੋਏ ਤਾਂ। ਮੈਂ ਤਾਂ ਪਹਿਲਾਂ ਹੀ ਖੰਘ ਜ਼ੁਕਾਮ ਨਾਲ ਹੋਇਆ ਪਿਆ, ਦਵਾਈਆਂ ਲਈ ਜਾਂਦੀ, ਕਈ ਦਿਨ ਹੋ ਗਏ, ਗਲਾ ਗੁਲਾ ਖਰਾਬ ਹੋਇਆ ਪਿਆ। ਤੇ ਬਸ ਆਈਂ ਸੀ, ਨਹਾਉਣ ਦਾ ਕੰਮ ਹੋ ਗਿਆ ਖਤਮ। ਸਰਦੀ ਵਿੱਚ ਕੀ ਹੁੰਦਾ ਨਾ, ਸਵੇਰੇ ਸਵੇਰੇ ਨਹਾ ਲਓ ਅਤੇ ਨਹਾ ਕੇ ਆਪਣੇ ਤੁਸੀਂ ਵੂਲਨ ਕੱਪੜਿਆਂ ਵਿੱਚ ਪੈਕ ਹੋ ਜਾਓ, ਤਾਂ ਫਿਰ ਵਾਰੀ ਵਾਰੀ ਅਨਪੈਕ ਪੈਕ ਕਰਨ ਦੀ ਲੋੜ ਨਹੀਂ। ਬੂਟ ਜਰਾਬਾਂ ਪਾ ਲਓ, ਕੋਟੀ ਟੋਪੀ ਲੈ ਲਓ, ਤਾਂ ਠੀਕ ਰਹਿੰਦਾ। ਇੱਕ ਵਾਰ ਸਵੇਰੇ ਨਹਾ ਕੇ ਤੁਸੀਂ ਪੈਕ ਹੋ ਜਾਓ ਅੱਛੀ ਤਰ੍ਹਾਂ ਗਰਮ ਕੱਪੜਿਆਂ ਵਿੱਚ। ਅਤੇ ਮੈਨੂੰ ਸਰਦੀ ਵਿੱਚ ਐਂ ਹੁੰਦਾ ਵੀ ਸਵੇਰੇ ਸਵੇਰੇ ਨਹਾ ਕੇ ਇੱਕ ਵਾਰ ਪੈਕ ਹੋ ਜਾਓ, ਵਾਰੀ ਵਾਰੀ ਤੁਸੀਂ ਕੱਪੜੇ ਪਹਿਲਾਂ ਪਾਓ ਸਾਰੇ ਉੱਠ ਕੇ ਸਵੇਰੇ ਨਾ, ਬੂਟ ਜਰਾਬਾਂ ਕੋਟੀ ਟੋਪੀ, ਫਿਰ ਉਤਾਰੋ, ਨਹਾਉਣ ਲੱਗੇ ਫਿਰ ਪਾਓ। ਅਤੇ ਇਸ ਕਰਕੇ ਸਰਦੀ ਵਿੱਚ ਸਵੇਰੇ ਨਹਾਉਣਾ ਬੈਟਰ ਰਹਿੰਦਾ।
ਇੱਧਰ ਹੈਗਾ ਆਪਣਾ ਬ੍ਰੇਕਫਾਸਟ ਓਟ ਮੀਲ। ਓਟ ਮੀਲ ਵੀ ਸਵਾਦ ਲੱਗਦਾ ਗਰਮ ਗਰਮ ਠੰਡ ਵਿੱਚ। ਅਤੇ ਟਾਈਮ ਹੋ ਗਿਆ ਸਵਾ ਨੌ ਦਾ। ਉੱਧਰ ਦਵਿੰਦਰ ਪਏ ਨੇ ਸੁੱਤੇ, ਬੰਦਿਆਂ ਨੂੰ ਮੌਜ ਆ, ਕੰਬਲ ਲੈ ਕੇ ਪੈ ਜਾਂਦੇ ਨੇ। ਜੇ ਰੋਟੀ ਖਾਣੀ ਹੋਊ ਤਾਂ ਉੱਠ ਖੜਾਂਗੇ, ਨਹੀਂ ਪਏ ਆ। ਲੇਡੀਜ਼ ਨੂੰ ਉੱਠਣਾ ਪੈਂਦਾ, ਕੰਮ ਸ਼ੁਰੂ ਕਰਨੇ ਪੈਂਦੇ ਨੇ ਸਵੇਰੇ। ਬੰਦਿਆਂ ਨੂੰ ਮੌਜ ਆ, ਕੰਬਲਾਂ 'ਚ ਪਏ ਰਹੋ, ਉੱਠੋ ਹੀ ਨਾ, ਹੈ ਨਾ। ਕੰਬਲ 'ਚ ਪਏ ਚਾਹ ਲਿਆ ਦਿਓ, ਕੰਬਲ 'ਚ ਪਏ ਰੋਟੀ ਲਿਆ ਦਿਓ।
ਅਤੇ ਹੁਣ ਮੈਂ ਕਿਚਨ ਕਲੀਨ ਕਰਦੇ ਕਰਦੇ ਨਾ ਆਟੇ ਵਾਲਾ ਡਰੋਰ ਵੀ ਕਲੀਨ ਕੀਤਾ, ਇਹ ਵਾਲਾ ਕੈਬੀਨਟ ਵਿੱਚੋਂ ਬਾਲਟੀ ਆਟੇ ਵਾਲੀ ਕੱਢਤੀ, ਇਹ 'ਚ ਆਟਾ ਨਵਾਂ ਫਿਲ ਕੀਤਾ। ਫਿਰ ਜਿਸ ਦਿਨ ਖਾਲੀ ਹੁੰਦੀ ਬਾਲਟੀ ਕੱਢ ਕੇ ਚਲੋ ਵਿੱਚੋਂ ਕੈਬੀਨਟ ਕਲੀਨ ਹੋ ਜਾਂਦਾ, ਕਿਉਂਕਿ ਵਿੱਚ ਆਟਾ ਖਿੰਡਦਾ, ਆਪਾਂ ਆਟਾ ਛਾਣਦੇ ਨਾ, ਉਹ ਤਾਂ ਮੈਂ ਅੱਠਵੇਂ ਦਸਵੇਂ ਦਿਨ ਆਲੇ ਦੁਆਲੇ ਜਿਹੀ ਖਾਲੀ ਸਪੇਸ 'ਤੇ ਕੱਪੜਾ ਮਾਰਦੀ ਰਹਿੰਦੀ ਹਾਂ, ਪਰ ਜਿਸ ਦਿਨ ਬਾਲਟੀ ਫਿਲ ਕਰਨੀ ਹੁੰਦੀ ਆ ਉਸ ਦਿਨ ਟੋਟਲੀ ਸਾਰਾ ਖਾਲੀ ਕਰਕੇ ਫਿਰ ਉਹ ਕਰ ਦਿੰਦੇ ਆ। ਮੈਂ ਡੱਬੇ ਹੁਣ ਰੱਖੇ ਨੇ, ਇਹ 'ਚ ਹੈਗਾ ਮੱਕੀ ਦਾ ਆਟਾ, ਇਹ 'ਚ ਹੈਗਾ ਮੰਮੀ ਦਾ ਬਾਜਰੇ ਦਾ ਆਟਾ, ਅਤੇ ਆਹ ਵਾਲੀ ਬਾਲਟੀ ਵੀ ਆਟੇ ਵਾਲੀ ਇੱਥੇ ਟਿਕ ਜੂਗੀ। ਅਤੇ ਕੋਰਨਰ 'ਚ ਮੈਂ ਰੱਖਦੀ ਹੁੰਦੀ ਚੱਕਲਾ ਵੇਲਣਾ। ਇੱਕ ਵਾਰ ਮੈਂ ਥੋੜ੍ਹਾ ਟਾਈਮ ਇਹਨੂੰ ਐਂ ਖੁੱਲ੍ਹਾ ਹੀ ਛੱਡੂੰਗੀ ਤਾਂ ਕਿ ਸੁੱਕ ਜੇ, ਡਰਾਈ ਹੋ ਜੇ, ਕੋਈ ਗਿੱਲਾ ਕੱਪੜਾ ਮਾਰਿਆ ਮੈਂ, ਥੋੜ੍ਹੀ ਜਿਹੀ ਹਵਾ ਲੱਗ ਜੇ। ਫਿਰ ਉਸ ਤੋਂ ਬਾਅਦ ਡਰੋਰ ਇਹਨੂੰ ਬੰਦ ਕਰੂੰਗੀ, ਫਿਰ ਆਟੇ ਵਾਲੀ ਬਾਲਟੀ ਰੱਖੂ ਅੰਦਰ। ਥੋੜ੍ਹਾ ਟਾਈਮ ਇਹਨੂੰ ਖੁੱਲ੍ਹਾ ਹੀ ਰਹਿਣ ਦਿੰਦੀ ਹਾਂ।
ਔਰ ਹੁਣ ਧੁੱਪ ਨਿਕਲ ਆਈ ਸੀ ਔਰ ਜਿਵੇਂ ਹੀ ਧੁੱਪ ਨਿਕਲਦੀ ਆ ਫਿਰ ਐਂ ਹੁੰਦਾ ਵੀ ਜਿਹੜੀ ਚੀਜ਼ ਨੂੰ ਧੁੱਪ ਲਵਾਉਣ ਵਾਲੇ ਧੁੱਪੇ ਪਾ ਦਈਏ। ਜਿਵੇਂ ਕਿ ਅੱਜ ਮੈਂ ਸਵੇਰੇ ਕਿਚਨ ਦੇ ਕਈ ਕੰਟੇਨਰ ਧੋਤੇ ਸੀਗੇ, ਵੈਸੇ ਡਰਾਈ ਹੋ ਚੁੱਕੇ ਸੀ, ਕੱਪੜਾ ਮਾਰ ਕੇ ਮੈਂ ਵਾਈਪ ਕਰਤੇ ਸੀ, ਪਰ ਫਿਰ ਵੀ ਐਂ ਹੁੰਦਾ ਹੁਣ ਜੇ ਧੁੱਪ ਨਿਕਲੇ ਤਾਂ ਇੱਕ ਵਾਰ ਧੁੱਪ ਲਵਾ ਕੇ ਨਾ ਅੱਛੀ ਤਰ੍ਹਾਂ ਸੁਕਾ ਦੇ, ਕਿਸੇ ਤਰ੍ਹਾਂ ਸਮੈਲ ਨਾ ਰਹੇ, ਬਿਲਕੁਲ ਵੀ ਅੰਦਰ ਸਿੱਲ ਨਾ ਰਹੇ। ਟੋਵਲ ਬਾਹਰ ਪਾ ਦਿਓ, ਬਾਥਰੂਮ ਵਾਲੇ ਮੈਟ ਪਾ ਦਿਓ ਬਾਹਰ, ਹੈਂਡ ਟੋਵਲ ਜੇ ਕੋਈ ਧੁੱਪ ਲਵਾਉਣ ਵਾਲੀ ਧੁੱਪੇ ਪਾ ਦਿਓ, ਵੀ ਇੱਕ ਵਾਰ ਧੁੱਪ ਲੱਗ ਜੇ ਹਰ ਇੱਕ ਚੀਜ਼ ਨੂੰ, ਕਿਉਂਕਿ ਮੌਸਮ ਇਹੋ ਜਿਹਾ ਇੰਨੀ ਠੰਡ ਵਾਲਾ ਹੈਗਾ ਅਤੇ ਮੋਇਸਚਰ ਵਾਲਾ ਮੌਸਮ ਆ। ਜਿਵੇਂ ਅੰਦਰ ਕੋਈ ਵੀ ਚੀਜ਼ ਆਪਾਂ ਨੂੰ ਪਈ ਟੱਚ ਕਰਦੇ ਹਾਂ, ਸਿੱਲੀ ਸਿੱਲੀ ਠੰਡੀ ਠੰਡੀ ਲੱਗਦੀ ਹੈ, ਸੁੱਕੇ ਕੱਪੜੇ ਵੀ ਐਂ ਲੱਗਣਗੇ ਇਹ ਵੀ ਜਾਣੀ ਸਲਾਬੇ ਹੋਏ ਨੇ। ਫਿਰ ਐਂ ਹੁੰਦਾ ਵੀ ਧੁੱਪ ਨਿਕਲੀ ਤਾਂ ਹਰ ਇੱਕ ਚੀਜ਼ ਨੂੰ ਧੁੱਪ ਲੱਗ ਜੇ। ਅਤੇ ਮਸ਼ੀਨ 'ਚ ਮੈਂ ਪਾਏ ਹੋਏ ਸੀ ਕੱਪੜੇ, ਜਿਸ ਦਿਨ ਕੱਪੜੇ ਥੋੜ੍ਹੇ ਹੁੰਦੇ ਨੇ ਫਿਰ ਮੈਂ ਸੈਮੀ ਮਸ਼ੀਨ 'ਚ ਹੀ ਧੋ ਲੈਂਦੀ, ਫਿਰ ਐਂ ਲਾਲਚ ਹੋ ਜਾਂਦਾ ਵੀ ਚਲੋ ਧੁੱਪ ਨਿਕਲ ਰਹੀ ਆ ਧੋ ਲਈਏ, ਧੁੱਪਾਂ ਦਾ ਕੋਈ ਪਤਾ ਨਹੀਂ ਕਦੋਂ ਬੰਦ ਹੋ ਜਾਣ ਨਿਕਲਣੋਂ, ਵੀ ਜਿੰਨੀ ਕੁ ਧੁੱਪ ਹੈਗੀ ਚਲੋ ਕੱਪੜੇ ਨਾਲ ਦੇ ਨਾਲ ਧੋਤੇ ਜਾਣ, ਇਕੱਠੇ ਨਾ ਕਰੀਏ। ਔਰ ਸਾਡਾ ਵੀ ਕੋਈ ਪਤਾ ਨਹੀਂ ਹੁੰਦਾ ਸਾਡਾ ਪ੍ਰੋਗਰਾਮ ਕਿੱਧਰ ਨੂੰ ਜਾਣ ਦਾ ਬਣ ਜੇ, ਇਸ ਕਰਕੇ ਮੈਂ ਕੱਪੜੇ ਹੁਣ ਬਹੁਤ ਜ਼ਿਆਦਾ ਇਕੱਠੇ ਨਹੀਂ ਕਰਦੀ, ਜਿੰਨੇ ਕੁ ਹੁੰਦੇ ਨੇ ਚਲੋ ਮੈਂ ਧੋ ਦਿੰਦੀ ਹਾਂ। ਚਲੋ ਇੱਕ ਦਿਨ ਵੱਧ ਤੋਂ ਵੱਧ ਮੈਂ ਛੱਡਦੀ ਹਾਂ ਜਾਂ ਦੋ ਦਿਨ ਛੱਡਦੀ ਹਾਂ, ਬਹੁਤ ਜ਼ਿਆਦਾ ਪਰ ਇਕੱਠੇ ਨਹੀਂ ਕਰਦੀ, ਥੋੜ੍ਹੇ ਸੀ ਇਸ ਕਰਕੇ ਸੈਮੀ ਮਸ਼ੀਨ 'ਚ ਹੀ ਧੋ ਰਹੀ ਹਾਂ। ਔਰ ਮੈਂ ਦੋ ਤਰਫੋਂ ਪਾਣੀ ਛੱਡ ਲੈਂਦੀ ਹਾਂ ਸੈਮੀ ਮਸ਼ੀਨ ਦਾ, ਇੱਕ ਵਾਰ ਵੱਡੇ ਟੱਬ ਵਿੱਚ ਜੋ ਕੱਪੜੇ ਧੋਤੇ ਜਾਂਦੇ ਨੇ, ਫਿਰ ਸਪਿਨ ਐਂਡ ਡਰਾਇਰ 'ਚ ਪਾ ਕੇ, ਇੱਕ ਤਾਂ ਪੱਕਾ ਹੀ ਕਨੈਕਸ਼ਨ ਟੂਟੀ ਦਾ ਲਗਾਇਆ ਹੋਇਆ ਮਸ਼ੀਨ ਵਿੱਚ, ਇੱਕ ਮੈਂ ਐਕਸਟਰਾ ਪਾਈਪ ਹੋਰ ਪਾਣੀ ਦੀ ਛੱਡ ਕੇ ਫਿਰ ਅੱਛੀ ਤਰ੍ਹਾਂ ਸਾ ਕੇ ਸਰਫ ਨਿਕਲ ਜੇ ਡਬਲ ਪਾਣੀ ਛੱਡ ਕੇ ਉਹਦਾ। ਉਸ ਤੋਂ ਬਾਅਦ ਫਿਰ ਮੈਂ ਉਹਨੂੰ ਇੱਕ ਜਿਹੜੀ ਫਿਕਸ ਟੂਟੀ ਲੱਗਾ ਪਾਣੀ ਲੱਗਾ ਹੋਇਆ ਵਾਸ਼ਿੰਗ ਮਸ਼ੀਨ 'ਚ, ਉਹ 'ਚ ਔਨ ਕਰਕੇ ਛੱਡ ਕੇ ਪਾਣੀ ਉੱਪਰੋਂ ਉਹਨੂੰ ਸਪਿਨ ਕਰ ਦਿੰਦੀ ਹਾਂ। ਅਤੇ ਫਿਰ ਸੈਮੀ ਮਸ਼ੀਨ 'ਚ ਵੀ ਕੱਪੜੇ ਵਧੀਆ ਧੋਤੇ ਜਾਂਦੇ, ਜ਼ਰੂਰੀ ਨਹੀਂ ਹੈਗਾ ਕਿ ਉਹਨੂੰ ਅਲੱਗ ਤੋਂ ਪਾਣੀ 'ਚ ਟੱਬ 'ਚ ਝੱਲਣੇ ਪੈਣ, ਮੈਂ ਸਪਿਨ ਐਂਡ ਡਰਾਈ 'ਚ ਪਾਣੀ ਛੱਡ ਦਿੰਦੀ ਹੁੰਦੀ ਹਾਂ। ਸੋ ਇਸ ਤਰੀਕੇ ਨਾਲ ਧੋਤੇ ਜਾ ਰਹੇ ਸੀ ਕੱਪੜੇ। ਫਿਰ ਧੁੱਪ 'ਚ ਇਹ ਵੀ ਲਾਲਚ ਹੋ ਜਾਂਦਾ ਕਿ ਇੱਕ ਧੁੱਪ ਵਾਲਾ ਕੰਮ ਕੀਤਾ ਜਾਵੇ, ਸਵੇਰੇ ਅੰਦਰਲੇ ਕੰਮ ਕਰ ਲਓ, ਜਿਵੇਂ ਧੁੱਪ ਨਿਕਲਦੀ ਫਿਰ ਧੁੱਪ ਵਾਲੇ ਕੰਮ ਕਰ ਲਓ, ਫਿਰ ਈਜ਼ੀ ਹੋ ਜਾਂਦਾ ਕੰਮ, ਖਤਮ ਨਹੀਂ ਹੁੰਦੇ। ਦਿਨ ਇੰਨੇ ਛੋਟੇ ਹੋ ਗਏ ਕਿ ਪਤਾ ਨਹੀਂ ਲੱਗਦਾ ਕਦੋਂ ਬਾਰਾਂ ਇੱਕ ਵੱਜ ਗਿਆ, ਲੰਚ ਟਾਈਮ ਹੋ ਗਿਆ, ਲੰਚ ਤੋਂ ਬਾਅਦ ਫਿਰ ਸ਼ਾਮ ਦੀ ਤਿਆਰੀ ਕਰ ਲਓ, ਪਤਾ ਨਹੀਂ ਲੱਗਦਾ ਟਾਈਮ ਅਤੇ ਦਿਨ ਕਿੱਧਰ ਚਲਾ ਜਾਂਦਾ। ਕੱਪੜੇ ਬਾਹਰ ਪਹਿਲਾਂ ਤੁਸੀਂ ਪਾਓ ਸਾਰੇ ਟੋਵਲ ਹੈਂਡ ਟੋਵਲ, ਫਿਰ ਉਹ ਅੰਦਰ ਚੱਕ ਚੱਕ ਰੱਖੋ, ਇਹ ਚੀਜ਼ਾਂ ਵੀ ਬਹੁਤ ਟਾਈਮ ਖਾਂਦੀਆਂ ਨੇ। ਨਾ ਪਾਓ ਧੁੱਪ ਨਾ ਲਵਾਓ ਚੀਜ਼ਾਂ ਨੂੰ ਕੱਪੜੇ ਨੂੰ, ਤਾਂ ਫਿਰ ਉਹ ਆਪ ਨੂੰ ਮਾਣ ਜਿਹਾ ਨਹੀਂ ਆਉਂਦਾ ਹੈਗਾ, ਮਨ ਨੂੰ ਤਸੱਲੀ ਨਹੀਂ ਹੁੰਦੀ ਹੈਗੀ, ਐਂ ਲੱਗਦਾ ਵੀ ਧੁੱਪ ਦਾ ਲਾਲਚ ਆਪਾਂ ਲਿਆ ਨਹੀਂ, ਅੱਜ ਧੁੱਪੇ ਕੋਈ ਕੰਮ ਹੀ ਨਹੀਂ ਕਰਿਆ। ਔਰ ਊਂ ਵੀ ਧੁੱਪ ਧੁੱਪਾਂ ਵਿੱਚ ਬਹਿ ਕੇ ਹੈ ਨਾ ਬਾਹਰ ਮੰਜਾ ਡਾਹ ਕੇ ਕੁਛ ਨਾ ਕੁਛ ਕਰਨਾ ਬੜਾ ਹੀ ਮਨ ਲੱਗਦਾ। ਕੋਈ ਤੁਸੀਂ ਮਟਰ ਕੱਢ ਲਓ, ਗਾਜਰਾਂ ਵਗੈਰਾ ਕੱਟ ਲਓ, ਛਿੱਲ ਲਓ, ਮੂੰਗਫਲੀ ਖਾ ਲਓ ਬਹਿ ਕੇ ਧੁੱਪੇ, ਧੁੱਪ ਦਾ ਨਜ਼ਾਰਾ ਹੀ ਵੱਖਰਾ ਆਹ ਵਾਲੀ ਠੰਡ ਵਿੱਚ। ਅਤੇ ਹੁਣ ਬੇਟਾ ਆ ਗਿਆ ਸੀ, ਕਹਿੰਦਾ ਮੰਮਾ ਮੇਰਾ ਬ੍ਰੇਕਫਾਸਟ ਰੈਡੀ ਕਰ ਦਿਓ। ਇਹਦਾ ਮੈਂ ਜਾ ਕੇ ਹੁਣ ਕਰਦੀ ਹਾਂ ਬ੍ਰੇਕਫਾਸਟ ਰੈਡੀ। ਅਸੀਂ ਸਾਰਿਆਂ ਨੇ ਕਰ ਲਿਆ ਸੀ, ਬਸ ਇਹਦੇ ਇਕੱਲਾ ਬ੍ਰੇਕਫਾਸਟ ਰਹਿ ਗਿਆ ਸੀ। ਸੋ ਇਹਦੇ ਬ੍ਰੇਕਫਾਸਟ ਲਈ ਅੱਜ ਮੈਂ ਬਣਾ ਰਹੀ ਹਾਂ ਪੈਨਕੇਕਸ। ਕੱਲ੍ਹ ਹੀ ਮੈਨੂੰ ਕੱਲ੍ਹ ਵਾਲੀ ਵੀਡੀਓ 'ਚ ਕਮੈਂਟ ਆਇਆ ਸੀ ਕਿ ਪੈਨਕੇਕਸ ਦੀ ਰੈਸਪੀ ਸ਼ੇਅਰ ਕਰੋ, ਪਰ ਇਹ ਉਦੋਂ ਮੈਂ ਇਹ ਵੀਡੀਓ ਸ਼ੂਟ ਕਰ ਚੁੱਕੀ ਸੀ, ਇਸ ਕਰਕੇ ਮੈਂ ਰੈਸਪੀ ਨਹੀਂ ਸ਼ੇਅਰ ਕਰ ਰਹੀ। ਰੈਸਪੀ ਮੈਂ ਤੁਹਾਨੂੰ ਅਗਲੀ ਵਾਰ ਸ਼ੇਅਰ ਕਰੂੰ ਜਦੋਂ ਨੈਕਸਟ ਟਾਈਮ ਬਣਾਈ ਜਾਂ ਮੈਂ ਸਪੈਸ਼ਲ ਤੁਹਾਨੂੰ ਬਣਾ ਕੇ ਰੈਸਪੀ ਸ਼ੇਅਰ ਕਰਾਂ, ਪਰ ਹੁਣ ਮੈਂ ਦੱਸਦਾ ਨਹੀਂ। ਇਹ ਮੈਂ ਬੈਟਰ ਲਿਆ ਮੈਦੇ ਦਾ, ਦੋ ਛੋਟੀਆਂ ਕੜਛੀਆਂ ਮੈਂ ਮੈਦੇ ਦੀਆਂ ਲਈਆਂ ਨੇ, ਉਹਦੇ ਵਿੱਚ ਮੈਂ ਚੌਥਾ ਹਿੱਸਾ ਪੀਸੀ ਹੋਈ ਚੀਨੀ ਦਾ ਪਾਇਆ ਤੇ ਵਿੱਚ ਪਾਇਆ ਬੇਕਿੰਗ ਪਾਊਡਰ ਇੱਕ ਚਮਚ, ਇੱਕ ਚਮਚ ਬੇਕਿੰਗ ਪਾਊਡਰ ਦੋ ਕੜਛੀਆਂ ਵਿੱਚ, ਤੇ ਵਨੀਲਾ ਅਸੈਂਸ ਦੇ ਕੁਛ ਬੂੰਦਾਂ, ਤੇ ਉਹਨੂੰ ਰੂਮ ਟੈਂਪਰੇਚਰ ਦੇ ਦੁੱਧ ਨਾਲ ਮੈਂ ਬੈਟਰ ਨੂੰ ਫੈਂਟ ਲਿਆ, ਅੱਛੀ ਤਰ੍ਹਾਂ ਮਿਕਸ ਕਰ ਲਿਆ, ਵਿਸਕ ਕਰ ਲਿਆ, ਤੇ ਉਹ ਬੈਟਰ ਮੈਂ ਨੌਨ ਸਟਿਕ ਤਵੇ ਤੇ ਪਾ ਲਿਆ ਤੇ ਬਹੁਤ ਵਧੀਆ ਪੈਨਕੇਕਸ ਬਣ ਕੇ ਰੈਡੀ ਹੋ ਜਾਂਦੇ ਨੇ। ਜੇ ਤੁਸੀਂ ਚਾਕਲੇਟ ਵਾਲੇ ਬਣਾਉਣਾ ਚਾਹੁੰਦੇ ਹੋ, ਤੁਸੀਂ ਚਾਕਲੇਟ ਪਾਊਡਰ ਯਾਨੀ ਕੋਕਾ ਪਾਊਡਰ ਇਹ ਮਟੀਰੀਅਲ ਦੇ ਵਿੱਚ ਪਾ ਲਓ ਚਮਚਾ ਦੋ ਚਮਚੇ, ਫਿਰ ਚਾਕਲੇਟ ਵਾਲੇ ਬਣ ਜਾਣਗੇ, ਬਹੁਤ ਟੇਸਟੀ ਬਣ ਜਾਂਦੇ ਨੇ। ਹਨੀ ਨਾਲ ਖਾ ਲਓ ਜਾਂ ਕਿਸੇ ਸਿਰਪ ਨਾਲ ਖਾ ਲਓ ਜਾਂ ਜੈਮ ਲਗਾ ਕੇ ਖਾ ਲਓ ਜਾਂ ਚਾਕਲੇਟ ਸਪਰੈਡ ਲਗਾ ਕੇ ਖਾ ਲਓ, ਉਹ ਬੱਚਿਆਂ ਦੀ ਚੋਇਸ ਹੈ। ਪਰ ਟੇਸਟੀ ਬਹੁਤ ਬਣਦੇ ਨੇ ਪੈਨਕੇਕਸ, ਈਜ਼ੀ ਵੀ ਨੇ ਬਣਾਉਣੇ ਤੇ ਟੇਸਟੀ ਵੀ ਨੇ ਖਾਣ ਵਿੱਚ। ਤੇ ਹੁਣ ਹੋ ਗਿਆ ਸੀ ਮੇਰਾ ਲੰਚ ਟਾਈਮ। ਲੰਚ 'ਚ ਅੱਜ ਹੈਗੇ ਗਾਜਰ ਮਟਰ ਦੀ ਸਬਜ਼ੀ, ਮੈਂ ਸਵੇਰੇ ਬਣਾਈ ਸਬਜ਼ੀ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ। ਨਾਲ ਮੈਂ ਦਹੀਂ ਲੈ ਰਹੀ ਹਾਂ, ਅੱਛੀ ਤਰ੍ਹਾਂ ਠੀਕ ਨਹੀਂ ਗਲਾ ਵਗੈਰਾ, ਪਰ ਇੰਨੇ ਦਿਨ ਹੋ ਗਏ ਦਹੀਂ ਖਾਧੇ ਬਿਨਾਂ ਰਿਹਾ ਨਹੀਂ ਜਾ ਰਿਹਾ ਸੀ। ਤੇ ਨਾਲ ਮੈਂ ਬਣਾਈ ਹੈ ਮੱਕੀ ਦੀ ਰੋਟੀ। ਸੋ ਲੰਚ ਕਰਨ ਤੋਂ ਬਾਅਦ ਫਿਰ ਮੈਂ ਆਪਣੀ ਕਿਚਨ ਵਾਲੀ ਚਿਮਨੀ ਕਲੀਨ ਕਰਨੀ ਸੀ, ਚਿਮਨੀ ਦਾ ਫਿਲਟਰ ਕਲੀਨ ਕਰਨਾ ਸੀ, ਬਹੁਤ ਆਇਲੀ ਹੋਇਆ ਪਿਆ ਸੀਗਾ। ਕਰਨਾ ਦੋ ਚਾਰ ਦਿਨ ਪਹਿਲਾਂ ਹੀ, ਜਿਸ ਦਿਨ ਮੈਂ ਕੁੜੀ ਬੁਲਾਈ ਸੀ ਨਾ, ਹੈਲਪਰ ਬੁਲਾਈ ਸੀ ਕੰਮ ਕਰਨ ਲਈ, ਉਸ ਦਿਨ ਹੀ ਮੈਂ ਕਰਨਾ ਸੀਗਾ, ਪਰ ਉਸ ਦਿਨ ਸਾਡੇ ਕਿਚਨ ਦਾ ਗੀਜ਼ਰ ਖਰਾਬ ਸੀਗਾ, ਇਸ ਕਰਕੇ ਫਿਰ ਉਸ ਦਿਨ ਮੈਂ ਇਹ ਛੱਡਤਾ। ਅੱਜ ਮੈਂ ਕਰ ਰਹੀ ਹਾਂ ਫਿਲਟਰ ਕਲੀਨ, ਬਹੁਤ ਗੰਦਾ ਹੋਇਆ ਪਿਆ ਸੀ। ਜਿਵੇਂ ਆਪਾਂ ਚਿਮਨੀ ਦੇ ਵਿੱਚੋਂ ਫਿਲਟਰ ਉਤਾਰਦੇ ਆ ਨਾ, ਚਿਮਨੀ ਦੇ ਸਾਈਡ ਤੋਂ ਬੜਾ ਆਇਲ ਨਿਕਲਦਾ, ਉਹ ਆਇਲ ਫਿਰ ਮੈਂ ਨਾਲ ਦੀ ਨਾਲ ਟਿਸ਼ੂ ਪੇਪਰ ਨਾਲ ਸਾਫ਼ ਕਰ ਦਿੰਦੇ। ਜੇ ਸਾਫ਼ ਨਾ ਕਰੀਏ ਫਿਰ ਉਹ ਨੀਚੇ ਆ ਕੇ ਸਾਰਾ ਚਿਮਨੀ ਦੇ ਵਿੱਚ ਚਲਾ ਜਾਂਦਾ, ਇਸ ਕਰਕੇ ਉਹ ਮੈਂ ਨੀਚੇ ਨਹੀਂ ਜਾਣ ਦਿੰਦੀ, ਨਾਲ ਦੀ ਨਾਲ ਸਾਈਡਸ ਕਲੀਨ ਕਰ ਦਿੰਦੀ ਪਹਿਲਾਂ ਸਾਰੇ ਜਿੱਥੋਂ ਆਇਲ ਨਿਕਲਦਾ ਫਿਲਟਰ ਉਤਾਰਦੇ ਆ, ਬਹੁਤ ਆਇਲ ਹੁੰਦਾ, ਇੰਨਾ ਗੰਦਾ ਫਿਲਟਰ ਹੋਇਆ ਪਿਆ ਸੀ ਨਾ। ਇਸ ਵਾਰ ਮੈਂ ਲੇਟ ਹੋ ਗਈ ਫਿਲਟਰ ਸਾਫ਼ ਕਰਦੇ ਕਰਦੇ, ਲੇਟ ਵੀ ਹੋ ਗਈ ਤੇ ਇਸ ਵਾਰ ਕੁਕਿੰਗ ਵੀ ਬਹੁਤ ਹੋਈ ਹੈ, ਇੰਨੇ ਜ਼ਿਆਦਾ ਪਰੌਂਠੇ ਬਣੇ ਨੇ ਸਾਡੇ ਕਿਚਨ ਵਿੱਚ ਇਸ ਵਾਰ, ਬਹੁਤ ਪਰੌਂਠੇ ਬਣੇ ਨੇ। ਫਿਲਟਰ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ, ਬਲਕਿ ਮੈਂ ਮਹੀਨੇ ਤੋਂ ਪਹਿਲਾਂ ਹੀ ਸਾਫ਼ ਕਰ ਲੈਂਦੀ, ਵੀਹ ਕੁ ਦਿਨਾਂ ਦਾ ਮੇਰਾ ਆਈਡੀਆ ਹੁੰਦਾ ਵੀ ਵੀਹ ਕੁ ਦਿਨਾਂ ਤੋਂ ਮੈਂ ਚਿਮਨੀ ਦਾ ਫਿਲਟਰ ਸਾਫ਼ ਕਰ ਲਾਂ। ਦੇਖੋ ਕਿੰਨਾ ਆਇਲ ਜੰਮਿਆ ਪਿਆ, ਦੇਸੀ ਘਿਓ ਹੀ ਜੰਮਿਆ ਪਿਆ ਚਿਮਨੀ ਵਿੱਚ, ਕਿਉਂਕਿ ਦੇਸੀ ਘਿਓ ਅਸੀਂ ਜ਼ਿਆਦਾ ਯੂਜ਼ ਕਰਦੇ ਕੁਕਿੰਗ ਵਿੱਚ, ਬਹੁਤ ਗੰਦਾ ਹੋਇਆ ਪਿਆ। ਪਰ ਸਾਫ਼ ਹੋਣ ਨੂੰ ਵੀ ਸਿਰਫ ਦੋ ਮਿੰਟ ਲੱਗਦੇ ਨੇ। ਜਿੰਨੀ ਆਪਾਂ ਜ਼ਿਆਦਾ ਟਾਈਮ ਟਪਾਵਾਂਗੇ ਵੀ ਆਪਾਂ ਲੇਟ ਸਾਫ਼ ਕਰਾਂਗੇ ਫਿਲਟਰ, ਉਨਾ ਜ਼ਿਆਦਾ ਗੰਦਾ ਹੋਊ ਤੇ ਉਨਾ ਹੀ ਜ਼ਿਆਦਾ ਟਾਈਮ ਲੱਗੂ ਸਾਫ਼ ਕਰਨ ਨੂੰ, ਆਪਣੀ ਮਿਹਨਤ ਲੱਗੂ। ਇਸ ਕਰਕੇ ਮੈਂ ਮੇਰਾ ਆਈਡੀਆ ਹੁੰਦਾ ਕਿ ਵੀਹ ਕੁ ਦਿਨਾਂ ਤੋਂ ਮੈਂ ਸਾਫ਼ ਕਰਦਾ, ਬਹੁਤ ਜ਼ਿਆਦਾ ਲੰਬਾ ਟਾਈਮ ਨਾ ਪਾਵਾਂ ਸਾਫ਼ ਕਰਨ ਵਿੱਚ ਫਿਰ, ਕਿਉਂਕਿ ਆਪ ਆਪਾਂ ਹੀ ਸਾਫ਼ ਕਰਨਾ, ਮਿਹਨਤ ਜ਼ਿਆਦਾ ਲੱਗੂ, ਟਾਈਮ ਜ਼ਿਆਦਾ ਲੱਗੂ, ਆਪਾਂ ਨੂੰ ਜ਼ਿਆਦਾ ਰਗੜਨਾ ਪਊਗਾ, ਇਸ ਕਰਕੇ ਜਲਦੀ ਹੀ ਸਾਫ਼ ਕਰ ਦਿੰਦੀ ਹੁੰਦੀ ਹਾਂ। ਕੰਮ ਦੀ ਘੋਲ ਹੀ ਹੁੰਦੀ ਆਪਾਂ ਨੂੰ, ਆਪਾਂ ਕੰਮ ਕਰਨ ਲੱਗ ਜਾਂਦੇ ਨਾ ਫਿਰ ਟਾਈਮ ਲੱਗਦਾ। ਜਿਵੇਂ ਹੀ ਮੇਰੇ ਚਿਮਨੀ ਵਾਲਾ ਫਿਲਟਰ ਦੇਖੋ ਪਾਣੀ ਛੱਡਿਆ ਨਾ ਗਰਮ, ਮੈਂ ਸਿਰਫ ਇਹਦੇ ਵਿੱਚ ਆਪਣੇ ਕਿਚਨ ਵਾਲਾ ਲਿਕੁਇਡ ਪਾਉਣੀ ਹੁੰਦੀ ਹੈ, ਭਾਂਡੇ ਸਾਫ਼ ਕਰਨ ਵਾਲਾ ਵਿਮ ਲਿਕੁਇਡ, ਥੋੜ੍ਹਾ ਜਿਹਾ ਮੈਂ ਸਰਫ ਪਾ ਲਿਆ, ਦੋ ਹੀ ਚੀਜ਼ਾਂ ਪਾਈਆਂ ਨੇ, ਗਰਮ ਪਾਣੀ ਛੱਡ ਦੇਣਾ ਤੇ ਨਾਲ ਦੀ ਨਾਲ ਸਾਰੀ ਗੰਦਗੀ ਨਿਕਲਣ ਲੱਗ ਜਾਂਦੀ ਹੈ। ਜੇ ਚਿਮਨੀ ਦਾ ਫਿਲਟਰ ਬਹੁਤ ਜ਼ਿਆਦਾ ਗੰਦਾ ਤਾਂ ਤੁਸੀਂ ਡਰੇਨੈਕਸ ਪਾਊਡਰ ਆਉਂਦਾ, ਮੈਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਹੋਇਆ, ਦੱਸਿਆ ਹੋਇਆ, ਤੁਸੀਂ ਉਹ ਵੀ ਪਾ ਸਕਦੇ ਹੋ। ਡਰੇਨੈਕਸ ਤੇ ਸਰਫ ਦੋ ਚੀਜ਼ਾਂ ਪਾ ਕੇ ਨਾ ਚਿਮਨੀ ਨੂੰ, ਫਿਲਟਰ ਨੂੰ ਗਰਮ ਪਾਣੀ ਵਿੱਚ ਰੱਖ ਦਿਓ ਪੰਦਰਾਂ ਵੀਹ ਮਿੰਟ ਲਈ, ਉਹਦੇ ਨਾਲ ਵੀ ਬਹੁਤ ਹੀ ਵਧੀਆ ਸਾਫ਼ ਹੋ ਜਾਂਦਾ, ਆਪਣੇ ਆਪ ਸਾਰੀ ਮੈਲ ਬਾਹਰ ਆ ਜਾਂਦੀ, ਤੁਹਾਨੂੰ ਬਿਲਕੁਲ ਰਗੜਨ ਦੀ ਲੋੜ ਹੀ ਨਹੀਂ ਪੈਂਦੀ ਹੈਗੀ, ਬਸ ਹਲਕਾ ਜਿਹਾ ਬਰੱਸ਼ ਮਾਰਨਾ ਹੁੰਦਾ, ਸਕਰਬ ਜਾਂ ਬਰੱਸ਼ ਮਾਰਨਾ ਹੁੰਦਾ, ਬਹੁਤ ਜਲਦੀ ਸਾਫ਼ ਹੋ ਜਾਂਦਾ।
ਫਿਲਟਰ ਬਿਲਕੁਲ ਕਲੀਨ ਹੋ ਗਿਆ, ਇੱਕ ਮਿੰਟ ਵੀ ਨਹੀਂ ਲੱਗਦਾ ਸਾਫ਼ ਕਰਨ ਨੂੰ, ਬਿਲਕੁਲ ਐਨ ਚਾਂਦੀ ਵਾਂਗੂ ਨਿਕਲ ਆਉਂਦਾ। ਕਿੱਥੇ ਪਹਿਲਾਂ ਇੰਨਾ ਗੰਦਾ ਸੀ, ਔਰ ਪਾਣੀ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਗੰਦਾ। ਹਰ ਇੱਕ ਚੀਜ਼ ਨਾ ਘਰ ਦੀ ਆਪਾਂ ਨੂੰ ਮੇਨਟੇਨ ਕਰਕੇ ਰੱਖਣੀ ਪੈਂਦੀ ਟਾਈਮ ਟੂ ਟਾਈਮ, ਹਰ ਇੱਕ ਚੀਜ਼ ਦੀ ਕੇਅਰ, ਸਾਫ਼ ਸਫਾਈ, ਮੇਨਟੇਨੈਂਸ ਕਰਨੀ ਪੈਂਦੀ ਆ, ਫਿਰ ਚੀਜ਼ਾਂ ਲੰਮੀਆਂ ਚੱਲਦੀਆਂ ਨੇ। ਇਹ ਨਹੀਂ ਹੈਗਾ ਇੱਕ ਵਾਰ ਤੁਸੀਂ ਚੀਜ਼ਾਂ ਲਗਵਾ ਲਓ ਅਤੇ ਛੱਡ ਦਿਓ, ਮੁੜ ਕੇ ਦੇਖੋ ਹੀ ਨਾ, ਫਿਰ ਉਹ ਕੋਈ ਹਾਲ ਨਹੀਂ ਰਹਿੰਦਾ ਉਹਨਾਂ ਦਾ, ਆਪਣਾ ਪੈਸਾ ਵੀ ਬਹੁਤ ਵੇਸਟ ਜਾਂਦਾ ਫਿਰ ਉਹ ਚੀਜ਼ਾਂ 'ਚ। ਰੋਜ਼ ਰੋਜ਼ ਆਪਾਂ ਨਵੀਆਂ ਦੇ ਕੋਲ ਲਗਵਾ ਵੀ ਨਹੀਂ ਸਕਦੇ ਹੈਗੇ, ਅਤੇ ਰੋਜ਼ ਹੀ ਇਹਨਾਂ ਦੀ ਆਪਾਂ ਜੇ ਬਾਹਰੋਂ ਕੋਈ ਸਰਵਿਸ ਮੈਨ ਬੁਲਾਵਾਂਗੇ ਸਰਵਿਸ ਕਰਨ ਲਈ, ਉਹ ਵੀ ਆਪਾਂ ਨੂੰ ਕੋਸਟ ਪੈਂਦੀ ਆ ਉਹਦੀ। ਇਸ ਕਰਕੇ ਹੁੰਦਾ ਕਿ ਜਿੰਨਾ ਕੁ ਆਪਾਂ ਘਰੇ ਕਰ ਸਕੀਏ, ਜਿੰਨਾ ਇਹਨਾਂ ਦੀ ਧਿਆਨ ਰੱਖ ਸਕੀਏ, ਮੇਨਟੇਨੈਂਸ ਕਰ ਸਕੀਏ, ਉਨਾ ਹੀ ਆਪਣਾ ਪੈਸਾ ਸੇਵ ਹੁੰਦਾ ਇਹ ਚੀਜ਼ਾਂ 'ਚ। ਔਰ ਆਪਣੀ ਐਨਰਜੀ ਲਾ ਲਓ, ਹੈ ਨਾ, ਆਪਾਂ ਕਾਲ ਕਰਦੇ ਹਾਂ, ਬੁਲਾਉਂਦੇ ਹਾਂ, ਘਰੇ ਕੋਈ ਆਉਂਦਾ, ਸਭ ਕੁਛ ਹੀ ਸੇਵ ਹੋ ਜਾਂਦਾ, ਟਾਈਮ ਵੀ ਸੇਵ ਹੁੰਦਾ। ਅਤੇ ਹੁਣ ਮੈਂ ਪੀ ਰਹੀ ਸੀ ਚਾਹ ਬਾਹਰ ਬਹਿ ਕੇ, ਬਾਹਰ ਤੋਂ ਧੁੱਪ ਸੀ ਥੋੜ੍ਹੀ ਜਿਹੀ ਹਾਲੇ, ਮੈਂ ਕਿਹਾ ਚਲੋ ਧੁੱਪੇ ਬਾਹਰ ਚਾਹ ਪੀ ਲੈਂਦੇ ਹਾਂ, ਚਾਹ ਨਾਲ ਪੰਜੀਰੀ। ਅਤੇ ਟਾਈਮ ਹੋ ਰਿਹਾ ਸੀ ਸਾਢੇ ਤਿੰਨ ਦਾ। ਸ਼ਾਮ ਨੂੰ ਮੈਂ ਕੋਈ ਦਾਲ ਸਬਜ਼ੀ ਅੱਜ ਨਹੀਂ ਬਣਾਉਣੀ ਸੀ।
ਇੱਧਰ ਦਵਿੰਦਰ ਲੈ ਕੇ ਆਏ ਨੇ ਸਮਾਨ, ਇਹ ਲੈ ਕੇ ਆਏ ਨੇ ਗੱਚਕ, ਗੁੜ ਦੀ ਗੱਚਕ। ਇਹ ਹੈਗੇ ਨੇ ਆਹ ਚੌਲਾਂ ਵਾਲੇ ਪਾਪੜ ਕਹਿੰਦੇ ਨੇ, ਮਰੂੰਡਾ ਕਹਿੰਦੇ ਨੇ ਕਈ, ਗੱਚਕ। ਅੱਜ ਕੱਲ੍ਹ ਟਾਈਮ ਆ ਨਾ ਖਾਣ ਦਾ, ਠੰਡ 'ਚ ਸਵਾਦ ਲੱਗਦੀ ਹੈ। ਅਤੇ ਇੱਧਰ ਹੈਗਾ ਗਜਰੇਲਾ, ਬਣਾਏ ਬਣਾਏ ਲੈ ਕੇ ਆਏ ਨੇ। ਮੈਂ ਕਿਹਾ ਅਸੀਂ ਘਰੇ ਬਣਾਵਾਂਗੇ, ਕਹਿੰਦੇ ਚਲੋ ਥੋੜ੍ਹਾ ਜਿਹਾ ਮੈਂ ਲਿਆਉਣਾ ਇੱਕ ਵਾਰੀ ਗਜਰੇਲਾ। ਇਹਨੂੰ ਮੈਂ ਕੰਟੇਨਰ 'ਚ ਕੱਢ ਕੇ ਫਰਿੱਜ 'ਚ ਰੱਖਦੀ ਹਾਂ। ਇਹ ਹੈਗਾ ਖੋਆ, ਇਹ ਕੱਚਾ ਖੋਆ ਘਰੇ ਲਾ ਲਾਂਗੇ ਤੇ ਪਿੰਨੀਆਂ ਬਣ ਜਾਣਗੀਆਂ। ਵਿੱਚ ਥੋੜ੍ਹਾ ਜਿਹਾ ਆਟਾ ਪਾ ਕੇ, ਕਿਲੋ ਦੇ ਵਿੱਚ ਯਾਨੀ ਕਿ ਮੈਂ ਚੌਥਾ ਕੁ ਹਿੱਸਾ ਆਟੇ ਦਾ ਪਾਉਂਗੀ, ਪਾਈਆ ਇੱਕ ਦੋ ਸੌ ਢਾਈ ਸੌ ਗ੍ਰਾਮ ਆਟਾ ਪਾ ਕੇ ਭੁੰਨ ਕੇ, ਆਟੇ ਨੂੰ ਭੁੰਨ ਕੇ ਪਾਵਾਂਗੇ ਤਾਂ ਫਿਰ ਇਹਦੇ ਬਣ ਜਾਣਗੀਆਂ ਪਿੰਨੀਆਂ। ਉਹ ਸਾਡੇ ਪਹਿਲਾਂ ਵਾਲੀਆਂ ਪਿੰਨੀਆਂ ਖਤਮ ਨੇ, ਬਸ ਆਹ ਚਾਰ ਕੁ ਹੀ ਰਹਿ ਗਈਆਂ ਖੋਏ ਵਾਲੀਆਂ ਪਿੰਨੀਆਂ। ਖੋਆ ਮੰਗਾ ਲੈਂਦੇ ਸੀ ਘਰੇ ਕੱਚਾ, ਕਿੱਲੋ ਕੁ, ਫਿਰ ਕਿੱਲੋ ਕੁ ਲਾ ਲੈਂਦੇ, ਖਤਮ ਹੋ ਜਾਂਦਾ, ਕਿੱਲੋ ਕੁ ਫੇਰ ਲਾ ਲੈਂਦੇ, ਗੈਸ 'ਤੇ ਬਣ ਜਾਂਦਾ। ਜੇ ਜ਼ਿਆਦਾ ਹੋਊ ਤਾਂ ਕੜਾਹੀ ਧਰਨੀ ਪਊ ਚੁੱਲ੍ਹੇ 'ਤੇ, ਫਿਰ ਇੰਨਾ ਕੁ ਔਖਾ ਹੋ ਜਾਂਦਾ ਕਰਨਾ, ਫਿਰ ਮੈਂ ਗੈਸ 'ਤੇ ਹੀ ਕਰ ਲੈਂਦੀ, ਕਿੱਲੋ ਕੁ ਗੈਸ 'ਤੇ ਆਰਾਮ ਨਾਲ ਬਣ ਜਾਂਦੀਆਂ ਨੇ।
ਅਤੇ ਹੁਣ ਹੋ ਰਿਹਾ ਸ਼ਾਮ ਦਾ ਡਿਨਰ। ਅੱਜ ਸ਼ਾਮ ਨੂੰ ਡਿਨਰ 'ਚ ਮੈਂ ਵੀ ਰੋਟੀ ਖਾਧੀ ਸਬਜ਼ੀ ਨਾਲ, ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਸੀ। ਔਰ ਮੇਰਾ ਦਿਲ ਕਰ ਰਿਹਾ ਸੀ ਮੈਂ ਹੱਥ 'ਤੇ ਧਰ ਕੇ ਰੋਟੀ ਖਾਵਾਂ। ਕਈ ਵਾਰ ਹੁੰਦਾ ਨਾ ਸੁੱਕੀ ਸਬਜ਼ੀ ਨਾਲ ਆਪਾਂ ਰੋਟੀ ਖਾਂਦੇ ਵੀ ਹੱਥ 'ਤੇ ਧਰ ਕੇ ਖਾਈਏ, ਬਹੁਤ ਸਵਾਦ ਲੱਗਦੀ ਹੈ, ਪਰ ਮੈਂ ਪਲੇਟ 'ਚ ਹੀ ਰੱਖੀ, ਉੱਪਰ ਸੁੱਕੀ ਸਬਜ਼ੀ ਉਹ ਰੋਟੀ ਦੇ ਉੱਪਰ ਰੱਖ ਲਈ, ਵਿੱਚ ਘਿਓ ਪਾਇਆ।
ਟਾਈਮ ਹੋ ਰਿਹਾ ਹੁਣ ਅੱਠ ਵਜੇ ਦਾ, ਅੱਠ ਵੱਜ ਗਏ। ਮੇਰਾ ਸਾਰਾ ਕੰਮ ਡਨ ਹੋ ਗਿਆ, ਰੋਟੀ ਵੀ ਖਾ ਲਈ, ਕਿਚਨ ਕਲੀਨ ਹੋ ਗਈ। ਬਸ ਮੈਂ ਰਾਤ ਵਾਸਤੇ ਹੁਣ ਕੱਲ੍ਹ, ਸੌਰੀ ਕੱਲ੍ਹ ਮਾਰਨਿੰਗ ਵਾਸਤੇ ਚਣੇ ਕੱਢ ਕੇ ਆਈ। ਕਾਲੇ ਚਣੇ ਮੈਂ ਧੋ ਕੇ ਸੋਕ ਕਰਨੇ ਨੇ, ਉਹ ਮੈਂ ਕੁੱਕਰ 'ਚ ਕੱਢ ਕੇ ਰੱਖਤੇ। ਅਤੇ ਅਸੀਂ ਸ਼ਾਮ ਨੂੰ ਘੰਟਾ ਕੁ ਨਾ ਬਾਜ਼ਾਰ ਚਲੇ ਗਏ ਸੀ, ਸਾਨੂੰ ਕੰਮ ਸੀ, ਕੰਮ ਜਾਣੀ ਘਰ ਦਾ ਦੋ ਚਾਰ ਚੀਜ਼ਾਂ ਲੈਣੀਆਂ ਸੀ, ਪਨੀਰ, ਅੰਡੇ, ਬ੍ਰੈਡ, ਇਹੋ ਜਿਹਾ ਕੁਛ ਲੈਣਾ ਸੀਗਾ। ਅਤੇ ਇੱਕ ਕੱਪੜਾ ਥੋੜ੍ਹਾ ਸਟੋਰ ਤੋਂ ਅਸੀਂ ਲਿਆ ਸੀਗਾ, ਬੇਟੇ ਦੀ ਉਹ ਸੀ ਕੋਟੀ ਸੀ, ਵੂਲਨ ਸੀ, ਸਵੈਟ ਸ਼ਰਟ ਟਾਈਪ, ਉਹ ਨਾ ਖਰਾਬ ਹੋ ਗਈ ਸੀ ਵਾਸ਼ ਕਰੇ ਤੋਂ, ਉਹ ਐਕਸਚੇਂਜ ਕਰਨ ਗਏ ਸੀਗੇ ਅਤੇ ਉਹ ਐਕਸਚੇਂਜ ਹੋ ਗਈ, ਕੰਪਲੇਂਟ ਉਹਦੀ ਅਸੀਂ ਪਾਏ, ਐਕਸਚੇਂਜ ਹੋ ਗਈ। ਉਹਨਾਂ ਉਹਦੇ ਐਕਸਚੇਂਜ ਵਿੱਚ ਕੁਛ ਲੈਣਾ ਸੀਗਾ, ਫਿਰ ਦਵਿੰਦਰ ਨੇ ਆਪਣਾ ਅੱਪਰ ਲੈ ਲਿਆ। ਜ਼ਿੱਪਰ ਮਿਲਿਆ, ਬਹੁਤ ਜ਼ਿਆਦਾ ਲਾਈਟ ਵੇਟ, ਸੋਫਟ, ਬਹੁਤ ਹੀ ਵਾਰਮ। ਇਹ ਫਲੀਸ ਵਾਲਾ ਹੈਗਾ ਅਤੇ ਅੰਦਰੋਂ ਵੀ ਫਲੀਸ ਹੈ।
ਇਹ ਲੈ ਕੇ ਆਏ ਦਵਿੰਦਰ, ਇੱਕ ਸ਼ਰਟ ਲੈ ਕੇ ਆਏ ਨੇ। ਫਿਰ ਜੋ ਐਕਸਚੇਂਜ ਕਰਦੇ ਨਾ ਕਾਫੀ, ਉਹ ਵੀ ਬਿੱਲ ਬੁੱਲ ਉਹ ਕਰਦੇ ਨੇ, ਕੱਢਦੇ ਨੇ, ਦੇਖਦੇ ਨੇ, ਬਾਰ ਕੋਡ ਵਗੈਰਾ ਸਕੈਨ ਕਰਦੇ ਨੇ, ਟਾਈਮ ਸਾਨੂੰ ਲੱਗ ਜਾਂਦਾ। ਇੱਕ ਸ਼ਰਟ ਲਈ ਹੈ ਇਨ ਇਹ 'ਤੇ ਵੀ ਸ਼ਰਟ ਵੀ ਐਂ ਲੈਣੀ ਪੈ ਗਈ, ਇਹ 'ਤੇ ਚੱਕਰ ਪੈ ਗਿਆ ਕੋਈ। ਜਿਹੜੀ ਪਹਿਲਾਂ ਸਵੈਟ ਸ਼ਰਟ ਐਕਸਚੇਂਜ ਕਰੀ ਸੀ ਉਹ 'ਤੇ ਡਿਸਕਾਊਂਟ ਨਹੀਂ ਹੈਗਾ ਸੀ, ਇਹ 'ਤੇ ਟਵੰਟੀ ਪਰਸੈਂਟ ਆਫ ਸੀਗਾ, ਫਿਰ ਤੁਹਾਨੂੰ ਉਹ 'ਤੇ ਡਿਸਕਾਊਂਟ ਨਹੀਂ ਹੈਗਾ ਸੀ, ਇਹ ਵੀ ਤੁਹਾਨੂੰ ਟਵੰਟੀ ਪਰਸੈਂਟ ਆਫ ਨਹੀਂ ਮਿਲਣਾ ਸੀ। ਫਿਰ ਇੱਕ ਨਾਲ ਤੁਸੀਂ ਲਓਗੇ ਤਾਂ ਤੁਹਾਨੂੰ ਟਵੰਟੀ ਪਰਸੈਂਟ ਆਫ ਮਿਲੂਗਾ, ਪਰ ਸਟਿਲ ਬਹੁਤ ਵਧੀਆ ਕੰਬੋ ਰਹਿ ਗਿਆ, ਫਿਰ ਵੀ ਡਿਸਕਾਊਂਟ ਕਾਫੀ ਪੈ ਗਿਆ ਸਾਨੂੰ। ਇਹ ਹੋ ਗਿਆ ਕੰਮ। ਅਤੇ ਇੱਕ ਮੈਨੂੰ ਕਮੈਂਟ ਆਇਆ ਸੀਗਾ ਕਿ ਤੁਸੀਂ ਪਟਨਾ ਸਾਹਿਬ ਤੋਂ ਵਾਪਿਸ ਕਦੋਂ ਆਏ ਆ? ਅਸੀਂ ਗਏ ਸੀ ਪਟਨਾ ਸਾਹਿਬ, ਹਜੂਰ ਸਾਹਿਬ, ਦੋਨਾਂ ਤਖਤਾਂ ਦੇ ਦਰਸ਼ਨ ਕਰਕੇ ਆਏ ਹਾਂ। ਅਸੀਂ ਗਏ ਸੀ ਸਤਾਰਾਂ ਤਰੀਕ ਨੂੰ। ਸਤਾਰਾਂ ਨੂੰ ਸਾਡੇ ਚੰਡੀਗੜ੍ਹ ਤੋਂ ਫਲਾਈਟ ਸੀ ਪਟਨਾ ਦੀ ਪਟਨਾ ਦੀ ਅਤੇ ਪਟਨਾ ਤੋਂ ਵਾਪਿਸ ਸਾਡੀ ਫਲਾਈਟ ਸੀਗੀ ਉੱਨੀ ਨੂੰ ਹੈਦਰਾਬਾਦ ਦੀ। ਪਟਨਾ ਤੋਂ ਅਸੀਂ ਆ ਗਏ ਹੈਦਰਾਬਾਦ ਅਤੇ ਹੈਦਰਾਬਾਦ ਤੋਂ ਅਸੀਂ ਲਈ ਟੈਕਸੀ, ਬਾਈ ਟੈਕਸੀ ਅਸੀਂ ਗਏ ਹਜੂਰ ਸਾਹਿਬ ਨੰਦੇੜ, ਉੱਥੇ ਪਹੁੰਚ ਗਏ। ਅਤੇ ਉਸ ਤੋਂ ਬਾਅਦ ਉੱਨੀ ਤੋਂ ਬਾਅਦ ਸਾਡੀ ਵਾਪਸ ਫਲਾਈਟ ਸੀ ਹੈਦਰਾਬਾਦ ਤੋਂ ਚੰਡੀਗੜ੍ਹ ਬਾਈ ਨੂੰ, ਅਤੇ ਬਾਈ ਦੀ ਰਾਤ ਨੂੰ ਅਸੀਂ ਘਰੇ ਆਏ ਹਾਂ ਵਾਪਿਸ। ਛੇ ਦਿਨਾਂ ਦੇ ਵਿੱਚ ਅਸੀਂ ਦੋਨੋਂ ਤਖਤਾਂ ਦੇ ਦਰਸ਼ਨ ਕਰੇ, ਕਿਉਂਕਿ ਜੇ ਬਾਈ ਟ੍ਰੇਨ ਜਾਂਦੇ ਫਿਰ ਟਾਈਮ ਬਹੁਤ ਲੱਗ ਜਾਂਦਾ। ਭੂਆ ਜੀ ਦੀ ਬੇਟੀ ਆਈ ਹੋਈ, ਕੈਨੇਡਾ ਤੋਂ ਆਈ ਹੋਈ, ਉਹਨਾਂ ਇੰਨਾ ਟਾਈਮ ਨਹੀਂ ਹੈਗਾ ਉਹਨਾਂ ਕੋਲੇ ਕਿ ਉਹ ਟ੍ਰੇਨਾਂ 'ਚ ਸਫ਼ਰ ਕਰਨ। ਇਸ ਕਰਕੇ ਉਹਨਾਂ ਨੇ ਇਹੀ ਸੋਚਿਆ ਕਿ ਬਾਈ ਫਲਾਈਟ ਜਾਵਾਂਗੇ, ਆਪਣਾ ਟਾਈਮ ਸੇਵ ਹੋ ਜਾਊਗਾ। ਅਤੇ ਫਿਰ ਸਾਨੂੰ ਵੀ ਐਂ ਸੀ ਕਿ ਇਕੱਠੇ ਨਾਲ ਸੀਗੇ, ਨਾਲ ਸੰਗ ਨਾਲ ਦਰਸ਼ਨ ਹੋ ਜਾਣਗੇ। ਅਸੀਂ ਪਿਛਲੇ ਸਾਲ ਵੀ ਮੈਂ ਅਤੇ ਦਵਿੰਦਰ ਸੋਚਦੇ ਰਹੇ ਵੀ ਹਜ਼ੂਰ ਸਾਹਿਬ ਚੱਲਾਂਗੇ, ਪਰ ਨਹੀਂ ਜਾਏ ਜਾਂਦਾ, ਸੰਗ ਸਾਥ ਬਿਨਾਂ ਜਾਣਾ ਹੀ ਔਖਾ ਹੋ ਜਾਂਦਾ। ਫਿਰ ਸਾਨੂੰ ਵੀ ਐਂ ਹੋ ਗਿਆ ਚਲੋ ਵਧੀਆ ਇਕੱਠੇ ਚੱਲਾਂਗੇ, ਅਤੇ ਅਸੀਂ ਵੀ ਪਲੈਨ ਕਰ ਰਹੇ ਸੀ ਜਾਣ ਦਾ ਕੁਦਰਤੀ ਫਿਰ ਚਲੋ ਉਹਨਾਂ ਦੀ ਪਲੈਨਿੰਗ ਬਣ ਰਹੀ ਸੀ ਕਿ ਇੰਡੀਆ ਆਉਣਾ ਸੀ ਅਤੇ ਆਪਾਂ ਤਖਤਾਂ ਦੇ ਦਰਸ਼ਨ ਕਰਨੇ ਨੇ। ਅਤੇ ਹੁਣ ਸਾਡੇ ਚਾਰ ਤਖਤਾਂ ਦੇ ਦਰਸ਼ਨ ਹੋ ਗਏ, ਸਿਰਫ ਇੱਕ ਤਖਤ ਦੇ ਦਰਸ਼ਨ ਰਹਿ ਗਏ, ਤਲਵੰਡੀ ਸਾਬੋ ਵੀ ਅਸੀਂ ਦਰਸ਼ਨ ਕਰੇ ਦੋ ਤਿੰਨ ਦਿਨ ਪਹਿਲਾਂ। ਅੰਮ੍ਰਿਤਸਰ ਵੀ, ਅੰਮ੍ਰਿਤਸਰ ਸਭ ਤੋਂ ਪਹਿਲਾਂ ਜਾਏ ਸੀ, ਅੰਮ੍ਰਿਤਸਰ ਅਸੀਂ ਦੋ ਦਿਨ ਲਗਾ ਕੇ ਆਏ ਹਾਂ, ਵਨ ਨਾਈਟ ਉੱਥੇ ਰੁਕੇ ਸੀਗੇ। ਅਤੇ ਹਜ਼ੂਰ ਸਾਹਿਬ, ਪਟਨਾ ਸਾਹਿਬ ਵੀ ਦਰਸ਼ਨ ਹੋ ਗਏ, ਸਿਰਫ ਇੱਕ ਤਖਤ ਰਹਿ ਗਿਆ ਅਨੰਦਪੁਰ ਸਾਹਿਬ, ਉੱਥੇ ਅਸੀਂ ਦਰਸ਼ਨ ਕਰਨ ਜਾਣਾ, ਦੋ ਚਾਰ ਦਿਨਾਂ ਦੇ ਵਿੱਚ ਹੀ ਜਾਣਾ ਗਾ, ਹੁਣ ਪਲੈਨ ਕਰ ਰਹੇ ਹਾਂ ਜਾਣ ਦਾ। ਹੁਣ ਅਸੀਂ ਐਂ ਰੁਕੇ ਹੋਏ ਸੀ ਵੀ ਚਲੋ ਹੁਣ ਨਾ ਸ਼ਹੀਦੀ ਦਿਹਾੜੇ ਕਰਕੇ ਰਸ਼ ਕਾਫੀ ਹੁੰਦਾ, ਉਸ ਕਰਕੇ ਰੁਕੇ ਹੋਏ ਸੀ, ਨਹੀਂ ਤਾਂ ਹੁਣ ਉੱਥੇ ਵੀ ਜਾ ਆਉਂਦੇ। ਚਲੋ ਮਾ ਬਾਬਾ ਜੀ ਕਿਰਪਾ ਕਰਨਗੇ, ਉੱਥੇ ਵੀ ਜਾ ਕੇ ਮੱਥਾ ਟੇਕ ਕੇ ਆਵਾਂਗੇ, ਫਿਰ ਪੰਜ ਤਖਤਾਂ ਦੇ ਦਰਸ਼ਨ ਪੂਰੇ ਹੋ ਜਾਣਗੇ। ਬੜੀ ਰੀਝ ਸੀਗੀ ਕਦੇ ਹਜ਼ੂਰ ਸਾਹਿਬ ਜਾਣ ਦੀ, ਪਟਨਾ ਸਾਹਿਬ ਜਾਣ ਦੀ, ਉਹ ਵੀ ਰੀਝ ਪੂਰੀ ਹੋ ਗਈ। ਬਹੁਤ ਦਿਲ ਕਰਦਾ ਸੀ ਵੀ ਹਾਏ ਸਾਰੇ ਜਾਂਦੇ ਨੇ, ਆਪਾਂ ਕਦੋਂ ਜਾਵਾਂਗੇ, ਹੈ ਨਾ। ਫਿਰ ਐਂ ਸੀ ਉਮਰ ਵਧੀ ਜਾਂਦੀ ਆਪਣੀ, ਫਿਰ ਗੋਡੇ ਗਿੱਟੇ ਚੱਲਣਗੇ ਨਾ ਚੱਲਣਗੇ, ਪਹਿਲਾਂ ਪਹਿਲਾਂ ਜਾਈਏ। ਚਲੋ ਬਾਬਾ ਜੀ ਦੀ ਕਿਰਪਾ ਹੋ ਗਈ, ਉਹ ਵੀ ਜਾਏ। ਅਤੇ ਇਸ ਤਰ੍ਹਾਂ ਦਾ ਕੁਛ ਰਿਹਾ। ਜਿਹਦੇ ਤੋਂ ਆਏ ਨਾ ਭੂਆ ਦੀ ਬੇਟੀ ਹੋਰੀ ਫੈਮਿਲੀ ਸਾਰੀ ਆਈ, ਅਸੀਂ ਬਿਲਕੁਲ ਇੰਨੇ ਜ਼ਿਆਦਾ ਬਿਜ਼ੀ ਹਾਂ, ਕਿਉਂਕਿ ਅਸੀਂ ਵੀ ਨਾਲ ਹੀ ਹੁੰਦੇ ਉਹਨਾਂ ਦੇ। ਅਤੇ ਕਈ ਕਈ ਵਾਰ ਕੀ ਕਹਿਣਾ, ਉਹ ਚੱਲ ਆਪਣਾ ਕੰਮ ਕਰਨ ਚੱਲ ਜਾਣ ਬਾਹਰ, ਨਹੀਂ ਜਿੱਥੇ ਜਾਂਦੇ ਨੇ। ਅਸੀਂ ਉਹਨਾਂ ਨੂੰ ਅੰਮ੍ਰਿਤਸਰ ਵੀ ਅਸੀਂ ਨਾਲ ਹੀ ਗਏ ਸੀ, ਪਟਨਾ ਸਾਹਿਬ, ਹਜ਼ੂਰ ਸਾਹਿਬ ਵੀ ਨਾਲ ਹੀ ਸੀਗੇ, ਅਤੇ ਉਸ ਕਰਕੇ ਵੀਡੀਓਸ ਨਹੀਂ ਬਣ ਪਾਉਂਦੀ ਆ, ਐਡੀਟਿੰਗ ਜੇ ਕੋਈ ਬਣਦੀ ਤਾਂ ਐਡੀਟਿੰਗ ਦੀ ਪ੍ਰੋਬਲਮ ਆ ਜਾਂਦੀ ਹੈ। ਇਸ ਕਰਕੇ ਮੇਰਾ ਮੇਰਾ ਵੀਡੀਓਸ ਦਾ ਕੰਮ ਬਹੁਤ ਸਲੋਅ ਚੱਲਦਾ। ਘਰੇ ਰਹਿੰਦੀ ਤਾਂ ਮੈਂ ਬਹੁਤ ਬਿਜ਼ੀ ਰਹਿੰਦੀ ਹਾਂ। ਫਿਰ ਜੋ ਘਰੇ ਹੁੰਦੇ ਕੁਕਿੰਗ ਦਾ ਸਾਰਾ ਕੰਮ ਦੇਖਣਾ, ਸਾਫ਼ ਸਫਾਈ ਦੇਖਣੀ, ਕੱਪੜੇ ਧੋਣੇ, ਪ੍ਰੈਸ ਕਰਨੇ, ਸਾਰਾ ਕੁਛ ਦੇਖਣਾ, ਸਾਰਾ ਕੁਝ ਮੈਨੇਜ ਕਰਨਾ ਬਹੁਤ ਔਖਾ ਹੋ ਜਾਂਦਾ। ਇੱਕ ਦਿਨ ਬਹੁਤ ਛੋਟੇ ਨੇ, ਸਰਦੀ ਦੇ ਦਿਨ ਨੇ, ਇਸ ਕਰਕੇ ਮੇਰਾ ਵੀਡੀਓਜ਼ ਦਾ ਕੰਮ ਬਹੁਤ ਸਲੋ ਹੈ। ਪਰ ਵੀਡੀਓਜ਼ ਪਾਉਣੇ ਮੈਂ ਬੰਦ ਨਹੀਂ ਕਰਨੀ ਹੈ। ਜੇ ਦੋ ਚਾਰ ਦਿਨ, ਪੰਜ ਸੱਤ ਦਿਨ ਬੰਦ ਕਰ ਦੂੰ, ਇਹ ਨਹੀਂ ਹੈਗਾ ਕਿ ਮੈਂ ਚੈਨਲ ਬੰਦ ਕਰ ਦੂੰਗੀ। ਚੈਨਲ ਨਹੀਂ ਮੈਂ ਬੰਦ ਕਰਨਾ, ਮੈਂ ਬ੍ਰੇਕ ਜ਼ਰੂਰ ਲੈ ਲਾਂਗੀ ਵਿੱਚ। ਚਲੋ ਨਹੀਂ ਵੀਡੀਓਜ਼ ਆਪਣੇ ਤੋਂ ਅਪਲੋਡ ਹੁੰਦੀਆਂ, ਨਹੀਂ ਬਣਦੀਆਂ, ਤਾਂ ਇੱਕ ਡਿਫਰੈਂਟ ਥਿੰਗ ਹੈ, ਪਰ ਇਹ ਨਹੀਂ ਮੈਂ ਚੈਨਲ ਬੰਦ ਕਰ ਦੇਣਾ ਆਪਣਾ। ਚੈਨਲ ਨਹੀਂ ਮੈਂ ਬੰਦ ਕਰਨਾ। ਜੇ ਮੇਰੇ ਕੋਲ ਟਾਈਮ ਹੁੰਦਾ, ਮੈਂ ਵੀਡੀਓ ਬਣਾਉਣੀ ਹੈ, ਸ਼ੂਟ ਕਰਦੀ ਹਾਂ, ਐਡਿਟ ਕਰਦੀ ਹਾਂ, ਪਰ ਜੇ ਨਹੀਂ ਟਾਈਮ ਹੈਗਾ, ਮੈਂ ਇੱਕ ਮਿੰਟ ਲਈ, ਥੋੜ੍ਹੇ ਟਾਈਮ ਲਈ ਸਟਾਪ ਕਰ ਦਿੰਦੀ ਹਾਂ, ਕਿਉਂਕਿ ਕੰਮ ਘਰ ਦੇ ਨਹੀਂ ਰੋਕ ਸਕਦੇ ਆਪਾਂ, ਹੈ ਨਾ। ਆਪਣਾ ਜਿਹੜੇ ਕੰਮ ਘਰ ਦੇ daily ਰੂਟੀਨ ਵਾਲੇ ਨੂੰ ਆਪਾਂ ਰੋਕ ਹੀ ਨਹੀਂ ਸਕਦੇ ਕਿਸੇ ਵੀ ਹਾਲ ਵਿੱਚ। ਪਰ ਵੀਡੀਓਜ਼ ਕੰਮ YouTube ਦਾ ਚਲੋ ਮੈਂ ਥੋੜ੍ਹੇ ਟਾਈਮ ਲਈ ਰੋਕ ਸਕਦੀ ਹਾਂ ਉਹਨੂੰ, ਫਿਰ ਉਹ ਮੈਂ ਰੋਕਦਾ ਨਹੀਂ ਹੁੰਦੀ ਵੀ ਚਲੋ ਚਲੋ ਮੈਨੂੰ ਐ ਲੱਗੂ ਠੀਕ ਆ, ਮੇਰੇ ਕੋਲ ਟਾਈਮ ਹੈਗਾ, ਫਿਰ ਮੈਂ ਵੀਡੀਓ ਸ਼ੂਟ ਕਰ ਲੂੰਗੀ। ਇਸ ਕਰਕੇ ਫਿਰ ਸਾਰਾ ਕੁਛ ਮੈਨੇਜ ਕਰਨਾ ਪੈਂਦਾ। ਫਿਰ ਨਹੀਂ ਇੱਦਾਂ YouTube 'ਤੇ ਘਰ ਦੇ ਕੰਮ ਦੋਨੇ ਮੈਨੇਜ ਕਰਨੇ ਇੱਕ ਟਾਈਮ ਔਖੇ ਹੋ ਜਾਂਦੇ ਨੇ। ਫਿਰ ਜਿਵੇਂ ਮੈਨੂੰ ਠੀਕ ਲੱਗਦਾ, ਮੈਂ ਉਵੇਂ ਕਰ ਲੈਂਦੀ ਹਾਂ। ਸੋ ਇਹ ਨਾ ਸੋਚਿਓ ਕਿ ਮੈਂ ਚੈਨਲ ਬੰਦ ਕਰ ਦੂੰਗੀ, ਨਹੀਂ, ਚੈਨਲ ਨਹੀਂ ਬੰਦ ਹੋਊਗਾ, ਚੈਨਲ ਨਹੀਂ ਮੈਂ ਬੰਦ ਕਰਦੀ ਹੈਗੀ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।